ਤੇ ਡੈੱਡ ਬੋਡੀ ਜਦੋਂ ਮਿਲੀ ਸੀ ਜਨਰਲ ਸਾਹਿਬ ਦੀ, ਤਾਂ ਤੁਹਾਨੂੰ ਸਪੁਰਦ ਕੀਤੀ ਗਈ ਡੈਡ?
ਨਹੀਂ, ਭਾਬੀ ਜੀ, ਮਾਤਾ ਜੀ ਸਾਰੇ ਪਿੰਡ ਸੀ, ਮੇਰੀ ਮਿਸਿਜ ਵੀ, ਲੜਕਾ ਉਦੋਂ ਪਿੰਡ ਚਲੇ ਗਏ ਸੀ।
ਹੂੰ
ਕਿਸੇ ਨੇ ਕਿਸੇ ਨੇ ਸੱਦਿਆ ਕਿ ਉਹ ਜਨਰਲ ਦਿਆਲ, ਜਨਰਲ ਬਰਾੜ ਸਾਰੇ ਜਾਣਦੇ ਸੀ ਉਹਨਾਂ ਨੂੰ।
ਹੂੰ
ਕੋਈ ਲੁਕੇ ਛਿਪੇ ਵਾਲਾ ਉਦੋਂ ਬੰਦਾ ਹੈ ਹੀ ਨਹੀਂ ਸੀਗਾ। ਉਹਨਾਂ ਦੇ ਕੰਨ 'ਚ ਵਾਲਾ ਜਿਹਾ ਵੀ ਸੀ, ਬੜੀ ਵੱਡੀ ਪਛਾਣ ਤੇ ਉਹੀ ਸੀ ਕੰਨਾਂ ਦੀ, ਠੀਕ ਹੈ, ਤਾਂਬੇ ਦਾ ਵਾਲਾ ਸੀ ਖੱਬੇ ਕੰਨ 'ਚ।
ਹੂੰ ਹੂੰ
ਤੇ ਇਹ ਕਰਕੇ ਉਹ ਉਹ ਸਾਰੇ ਜਾਣਦੇ ਸੀ ਕਿ ਜਨਰਲ ਸੁਬੇਗ ਆ, ਨਾਲ ਕੋਈ ਵਾਕੀ ਟਾਕੀ ਸੀ, ਸਟੇਨ ਗਨ ਸੀ, ਪਤਾ ਲੱਗ ਗਿਆ।
ਹੂੰ
ਰਸਤੋਂ ਹੀ ਕੋਈ ਸਾਡੇ ਕੋਲ ਉਹਨਾਂ ਪਛਾਣ ਨਹੀਂ ਕੀਤੀ, ਨਾ ਸਾਨੂੰ ਸੱਦਿਆ ਕਿਸੇ, ਨਾ ਸਾਨੂੰ ਕੋਈ ਫੁੱਲ ਦਿੱਤੇ, ਨਾ ਕੁਛ।
ਜੀ ਹੂੰ
ਸਾਡੇ ਨਾਲ ਕੋਈ ਇਹੋ ਜਿਹੀ ਗੱਲਬਾਤ ਨਹੀਂ।
ਤਾਂ ਉਸ ਤੋਂ ਬਾਅਦ ਨੱਬੇ ਦਾ ਦੌਰ ਵੀ ਚੱਲ ਪਿਆ।
ਹਾਂਜੀ,
ਨੱਬੇ ਦੇ ਦੌਰ ਦੇ ਵਿੱਚ ਵੀ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕੀ ਹਾਲਾਤ ਬਣੇ ਪੰਜਾਬ ਦੇ, ਤਾਂ ਉਸ ਦੇ ਵਿੱਚ ਵੀ ਪਰੇਸ਼ਾਨੀਆਂ ਝੱਲਣੀਆਂ ਪਈਆਂ ਪਰਿਵਾਰ ਨੂੰ।
ਉਹ 'ਚ ਭਾਈ ਸਾਹਿਬ ਇੱਦਾਂ ਪਰੇਸ਼ਾਨੀਆਂ ਫਿਰ ਕੋਈ ਤੁਹਾਨੂੰ ਪਤਾ ਜਿਹੜੇ ਏਜੰਸੀਆਂ ਨੇ ਗੌਰਮੈਂਟ ਦੀਆਂ, ਉਹ ਪਿੱਛਾ ਤੇ ਛੱਡਦੀਆਂ ਨਹੀਂ।
ਹੂੰ
ਅਸੀਂ ਕੋਈ ਇਹੋ ਜਿਹੇ ਕੰਮ 'ਚ ਆਏ ਹੀ ਨਹੀਂ, ਕਿਸੇ ਦੇ ਸੌਦੇਬਾਜ਼ੀ 'ਚ ਨਹੀਂ ਆਏ, ਕਿਸੇ ਨੂੰ ਮੁਖਬਰੀ ਕਿਸੇ ਦੇ ਕੰਨ 'ਚ ਨਹੀਂ ਆਏ, ਅਸੀਂ ਇਹ ਪਾਸੇ ਆਏ ਨਹੀਂ। ਔਰ ਏਜੰਸੀਆਂ ਪਿੱਛੇ ਰਹੀਆਂ ਹੀ ਆ। ਅਸੀਂ ਇਹੋ ਕੰਮ 'ਚ ਆਉਂਦੇ ਤੇ ਜ਼ਰੂਰ ਕਿਤੇ ਨਾ ਕਿਤੇ ਫਸ ਜਾਂਦੇ, ਜੇ ਲਾਲਚ ਆ ਜਾਂਦੇ ਕਿਸੇ ਦੇ ਸੌ ਤੁਹਾਨੂੰ ਛੁਡਾ ਤਾ, ਬਣਾ ਤਾ, ਉਹਨੂੰ ਫੜਾ ਤਾ ਕਰਦਾ, ਜਾਂ ਇਹੋ ਜਿਹੇ ਕੰਮਾਂ 'ਚ ਆ ਜਾਂਦੇ ਤੇ ਅਸੀਂ ਹੋ ਸਕਦਾ ਇਨਵੋਲਵ ਹੋ ਜਾਂਦੇ, ਪਰ ਅਸੀਂ ਇਹੋ ਜਿਹੇ ਕੰਮ 'ਚ ਆਏ ਨਹੀਂ ਸੀ, ਆਪਣਾ ਕਾਰੋਬਾਰ ਕੀਤਾ।
ਹੂੰ
ਸਾਡੇ ਭੱਠੇ ਤੱਕ ਤੇ ਬੰਦ ਕਰਾ ਦਿੰਦੇ ਰਹੇ।
ਹੂੰ ਤੇ ਜਨਰਲ ਸਾਹਿਬ ਦੇ ਹੁਣ ਪਰਿਵਾਰ?
ਕੀ ਕਰਦੇ ਅਸੀਂ ਦੋ ਤਿੰਨ ਵਾਰੀ ਮੈਂ ਭੱਠਾ ਬੰਦ ਕਰਾ ਗਿਆ ਮੁੰਡੇ, ਪਰ ਨਹੀਂ ਮੰਨਦੇ, ਉਹਦੇ ਨਾਲ ਉਸੇ ਹਾਲਾਤ ਨਾਲ ਚੱਲਦੇ ਰਹੇ।
ਹੂੰ
ਬਾਕੀ ਤੁਹਾਨੂੰ ਪਤਾ ਹੈ ਜਿੱਦਾਂ ਵੀ ਆ ਜੋ।
ਜਨਰਲ ਸਾਹਿਬ ਦਾ ਸੁਬੇਗ ਸਿੰਘ ਨਾਮ ਕਿਵੇਂ ਬਣਿਆ? ਕਿਉਂਕਿ ਇਹ ਸ਼ਾਹਬਾਦ ਸਿੰਘ ਨਾਮ ਸੀ।
ਨਹੀਂ ਨਹੀਂ, ਇਹ ਨਾਂ ਸ਼ਾਹ ਬੇਗ ਸੀਗਾ।
ਹਾਂ, ਸਾਹਿਬੇ
ਹਾਂ, ਤੇ ਛੋਟੇ ਨਾਂ ਸ਼ਮਸ਼ੇਰ, ਤੇ ਮੈਂ ਚੌਥਾ, ਇੱਕ ਮੇਥੋਂ ਵੱਡੇ ਜਸਵੰਤ, ਉਹ ਛੋਟੀ ਉਮਰ, ਅਸੀਂ ਚਾਰ ਸੀ, ਉਹ ਛੋਟੀ ਉਮਰ 'ਚ ਗੁਜ਼ਰ ਗਿਆ ਸੀ, ਤੇ ਮੇਰਾ ਨਾਂ ਬੇਅੰਤ।
ਜੀ। ਕਿੰਨੇ ਭਰਾ ਜੇ ਤੁਸੀਂ? ਤੁਹਾਡੇ ਤੋਂ ਕਿੰਨੇ ਸਾਲ ਵੱਡੇ ਸੀ ਉਹ?
ਭਾਈ ਸਾਹਿਬ ਮੇਰੇ ਤੋਂ ਪੰਦਰਾਂ ਸਾਲ ਵੱਡੇ।
ਹਾਂਜੀ। ਤੇ ਦੂਜੇ ਦੂਜੇ ਨੰਬਰ ਤੇ ਤੁਸੀਂ ਸੀ?
ਹਾਂ, ਨਹੀਂ ਨਹੀਂ, ਮੈਂ ਸਭ ਤੋਂ ਚੌਥਾ।
ਤੀਜੇ, ਸਭ ਤੋਂ ਚੌਥੇ।
ਹਾਂ, ਪੰਜਵੇਂ ਨੰਬਰ, ਦੂਸਰੇ ਨੰਬਰ ਤੇ ਭੈਣ ਸੀ, ਤੀਸਰੇ ਨੰਬਰ ਤੇ ਸ਼ਮਸ਼ੇਰ ਸਿੰਘ, ਹਾਂਜੀ, ਤੇ ਚੌਥੇ ਤੇ ਜਸਵੰਤ, ਮੈਂ ਪੰਜਵੇਂ।
ਹੂੰ। ਭਾਈ ਸਾਹਿਬ ਦੇ ਪਰਿਵਾਰ ਦੇ ਵਿੱਚ ਤੇ ਭਾਈ ਸਾਹਿਬ ਦੇ ਪਰਿਵਾਰ ਦੇ ਵਿੱਚ ਹੁਣ ਕੋਈ ਮੈਂਬਰ?
ਭਾਈ ਇੱਕ ਭੈਣ ਤੇ ਅਸੀਂ ਚਾਰ ਭਰਾ ਸੀ। ਉਹਨਾਂ ਦੇ ਤਿੰਨ ਲੜਕੇ ਨੇ, ਇੱਕ ਕਿ ਦੋ, ਇੱਕ ਸੈਕਰਾਮੈਂਟੋ ਆ ਅਮਰੀਕਾ, ਤੀਹ ਪੈਂਤੀ ਸਾਲ ਹੋ ਗਏ, ਉਹ ਕਰਨਲ ਸੀਗੇ।
ਜੀ। ਹੂੰ ਹੂੰ
ਤੇ ਛੋਟਾ ਦਿਲਬਾਗ ਆ, ਉਹ ਵੀ ਮੇਰਾ ਹੈਗਾ ਅਮਰੀਕਾ, ਉਹਦਾ ਮੈਨੂੰ ਜ਼ਿਆਦਾ ਪਤਾ ਨਹੀਂ ਗਾ, ਘੱਟ ਮਿਲਿਆ ਮਿਲਿਆ।
ਹੂੰ
ਜਿਹੜਾ ਸਭ ਤੋਂ ਛੋਟਾ ਪ੍ਰਭਪਾਲ, ਉਹ ਵੀ ਕੈਪਟਨ ਸੀਗਾ। ਦਿਲਬਾਗ ਵੀ ਕੈਪਟਨ ਕੈਪਟਨ ਸੀ, ਫਿਰ ਛੱਡ ਕੇ ਤੇ ਘਰੇ ਬੈਠੇ ਆ।
ਮਤਲਬ ਦੇਸ਼ ਫਿਰ ਵੀ ਫੌਜ ਵਾਸਤੇ ਸੇਵਾਵਾਂ ਨਿਭਾਈਆਂ ਉਹਨਾਂ ਨੇ ਵੀ।
ਹਾਂਜੀ, ਉਹ ਵੱਡਾ ਕਰਨਲ ਸੀਗੇ, ਛੋਟੇ ਦੋਵੇਂ ਕੈਪਟਨ ਸੀਗੇ।
ਹੂੰ ਹੂੰ
ਬਾਅਦ ਵਿੱਚ ਇੱਦਾਂ ਹੀ ਆ ਜਿੱਦਾਂ ਜੋ ਕਰਮਾਂ 'ਚ ਖਾਈ ਪੀਦਾ ਰਹਿੰਦਾ, ਵਾਹੀ ਸ਼ਾਹੀ ਕਰੀਦੀ ਆ।
ਹੂੰ।
ਬੱਚੇ ਆਪਣੀ ਜਗ੍ਹਾ, ਉਹ ਆਪਣੀ ਜਗ੍ਹਾ ਸੈੱਟ ਨੇ। ਅਸੀਂ ਨਾ ਕਿਸੇ ਅੱਗੇ ਹੱਥ ਕੀਤਾ, ਨਾ ਕਿਸੇ ਨੇ ਅੱਜ ਤੱਕ ਸਾਨੂੰ ਪੁੱਛਿਆ।
ਪਿੰਡ ਦੇ ਵਿੱਚ ਕੋਈ ਯਾਦਗਾਰ ਬਣੀ ਹੈ ਜਨਰਲ ਸਾਹਿਬ ਦੀ?
ਨਹੀਂ, ਉਹ ਵੇਖੋ ਘਰ ਜਿਹੜਾ ਉਹ ਚੁਰਾਸੀ ਤੋਂ ਬਾਅਦ ਜਿਹੜਾ ਹੈ, ਮਤਲਬ ਕਿ ਮਾਤਾ ਜੀ ਨੱਬੇ 'ਚ ਗੁਜ਼ਰ ਗਏ ਸੀ, ਉਦੋਂ ਮਗਰੋਂ ਉਹ ਬੰਦ ਹੀ ਪਿਆ।
ਹੂੰ
ਠੀਕ ਹੈ ਜੀ। ਤੇ ਬੰਦ 'ਚ ਹੁਣ ਸਾਡੇ ਆਪੋ ਆਪਣੇ ਘਰ ਨੇ, ਮੈਂ ਮੇਰਾ ਬਾਜਪੁਰ ਆ, ਇਹ ਮੇਰੇ ਲੜਕੇ ਦਾ।
ਹੂੰ
ਹਾਂਜੀ, ਤੇ ਉਹਨਾਂ ਦੇ ਆਪਣੇ ਲੜਕਿਆਂ ਦੇ ਘਰ ਘਰ ਨੇ, ਸ਼ਮਸ਼ੇਰ ਭਾਈ ਦੇ ਆਪਣਾ ਉੱਥੇ ਫਾਰਮ ਤੇ।
ਜਨਰਲ ਸਾਹਿਬ ਨੇ ਕਦੀ
ਇਹਨਾਂ ਫਿਰ ਇੱਧਰ ਵੇਖੀਦਾ ਨਹੀਂ, ਹੁਣ ਤਾਂ ਅਸੀਂ ਪਿੰਡ ਨੂੰ ਦੇ ਛੱਡਿਆ ਆ, ਜਿਵੇਂ ਵਿਰਾਸਤ ਹੈ ਉਹਨਾਂ ਦੀ, ਜੇ ਕਿਸੇ ਨੇ ਬਣਾਉਣਾ ਹੋਵੇ ਨਾ ਉਹਨੇ ਯਾਦਗਾਰ ਬਣਾ ਲਏ, ਸਾਡਾ ਉਹਨਾਂ ਕੋਲ ਲੈਣ ਦੇਣ
ਹੂੰ ਤੁਸੀਂ ਭਰਾ ਜੇ ਜਨਰਲ ਸਾਹਿਬ ਦੇ, ਕਦੀ ਉਹਨਾਂ ਨੇ ਪਰਿਵਾਰ ਦੇ ਵਿੱਚ ਬੈਠ ਕੇ ਇਹ ਦੱਸਿਆ ਸੀ ਕਿ ਇਸ ਬਲੂ ਸਟਾਰ ਨੂੰ ਟਾਲਿਆ ਜਾ ਜਾ ਸਕਦਾ ਸੀ ਜੇ ਸਰਕਾਰ?
ਨਹੀਂ। ਉਹ ਬਹੁਤ ਘੱਟ ਇਹੋ ਜਿਹੀ ਗੱਲ ਕਰਦੇ ਸੀ, ਉਹ ਨਹੀਂ ਸੀ ਦੱਸਦੇ ਇਹੋ ਜਿਹੀ, ਕੋਈ ਵੀ ਇਹੋ ਜਿਹੀ ਗੱਲ ਨਹੀਂ ਕਰਦੇ ਜਿਹਦੇ ਨਾਲ ਕੋਈ ਬਾਹਰ ਉਹਨਾਂ ਦੇ ਪਲੈਨਿੰਗ ਨਿਕਲੇ, ਪਲੈਨਿੰਗ ਲੀਕ ਹੋਵੇ,
ਹੂੰ ਪਰਿਵਾਰ ਨਾਲ ਇਹੋ ਜਿਹਾ
ਬਿਲਕੁਲ ਨਹੀਂ।
ਤੁਹਾਨੂੰ ਪਤਾ ਸੀ ਕਿ ਵੈਸੇ ਹਿਲਜੁਲ ਹੋ ਰਹੀ ਹੈ ਕੋਈ ਬਲੂ ਸਟਾਰ ਦੀ ਇਸ ਤਰ੍ਹਾਂ ਦਾ?
ਇਹ ਤਾਂ ਤਿੰਨ ਤਿੰਨ ਚਾਰ ਮਹੀਨੇ ਸਾਰਿਆਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਆਰਮੀ ਹੈਗੀ ਆ, ਕੁਛ ਹੋਈ ਆ, ਆਹ ਪਲੈਨਿੰਗ ਹੋ ਰਹੀ ਆ, ਇੱਥੇ ਟ੍ਰੇਨਿੰਗ ਲੈ ਰਹੇ ਨੇ, ਇੱਥੇ ਆ ਆ, ਇੱਥੇ ਆ ਆ, ਉਹ ਸਭ ਕੁਛ ਪਤਾ ਹੈ, ਸੰਤਾਂ ਨੂੰ ਵੀ ਪਤਾ ਹੈ ਸਾਰਾ।
ਹੂੰ ਹੂੰ
ਉਹ ਉਹਨਾਂ ਕਦੀ ਭਾਈ ਸਾਹਿਬ ਨੇ ਇਹੋ ਜਿਹੀ ਗੱਲ ਨਹੀਂ ਬਾਹਰ ਕੀਤੀ ਕਿ ਆਹ ਹੋਣਾ ਆਹ ਹੋਣਾ। ਉਹ ਬਹੁਤ ਘੱਟ ਬੋਲਦੇ ਸੀ, ਵਾਜਬ ਗੱਲ ਕਰਦੇ ਸੀ, ਗੱਲ ਉਹੀ ਕਰਦੇ ਜਿਹੜੀ ਕਿ ਜਿਹਦੇ 'ਚ ਕੋਈ ਦਮ ਹੋਏ, ਨਹੀਂ ਤੇ ਨਹੀਂ।
ਤੁਸੀਂ ਸ਼ਹੀਦੀ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਕੋਈ ਮਲਾਲ ਹੈ ਮਨ ਦੇ ਵਿੱਚ ਸਰਕਾਰਾਂ ਪ੍ਰਤੀ, ਕੋਈ ਰੰਜ ਹੈ?
ਨਹੀਂ, ਕਿਹਦਾ ਆਪਣੇ ਭਾਈ ਸਾਹਿਬ ਨਹੀਂ,
ਨਹੀਂ, ਸਰਕਾਰਾਂ ਦੇ ਪ੍ਰਤੀ।
ਸਰਕਾਰਾਂ ਦੇ ਪੂਰਾ ਹੈ ਕਿ ਇਹ ਤੇ ਸਰਕਾਰਾਂ ਨੂੰ ਹੀ ਚਾਹੀਦਾ ਵੀ ਆਹ ਇਸ ਤਰ੍ਹਾਂ ਸਰਕਾਰਾਂ ਨੇ ਅੱਜ ਤੱਕ ਕਿਸੇ ਸ਼ਹੀਦ ਦਾ ਦੱਸੋ ਕੁਛ ਕੀਤਾ ਹੋਏ।
ਹੂੰ ਹੂੰ
ਰਾਜਗੁਰੂ ਸੁਖਦੇਵ ਭਗਤ ਸਿੰਘ ਤੋਂ ਲੈ ਕੇ ਅੱਜ ਤੱਕ ਕਿਸੇ ਵੀ ਸ਼ਹੀਦ ਦਾ ਕੁਛ ਕੀਤਾ ਹੋਏ। ਸਾਡੀ ਜੇ ਇੱਜ਼ਤ ਮਾਨ ਸਨਮਾਨ ਸਾਨੂੰ ਦੇ ਗਏ ਆ ਆਪਣਾ ਜਿੰਦਾ ਸੁੱਖਾ ਨਾਂ ਤੇ ਛੋਟੇ ਚੰਗੇ ਲੱਗਦੇ ਮੈਨੂੰ ਕਹਿਣੇ, ਠੀਕ ਹੈ ਜੀ, ਵੈਸੇ ਸਾਡੇ ਸਨਮਾਨਯੋਗ ਨੇ ਜਿੰਦਾ ਸੁੱਖਾ, ਸਤਵੰਤ ਸਿੰਘ, ਕੇਹਰ ਸਿੰਘ ਤੇ ਦਿਲਾਵਰ ਸਿੰਘ, ਜਿਨ੍ਹਾਂ ਨੇ ਸਾਡੀ ਇੱਜ਼ਤ ਮਾਨ ਸਨਮਾਨ ਫਿਰ ਬਹਾਲ ਰੱਖੀ ਆ।
ਜੀ। ਹੂੰ
ਬਾਕੀ ਸਰਕਾਰਾਂ ਵੱਲੋਂ ਤਾਂ ਕੋਈ ਕਸਰ ਨਹੀਂ।
ਹੂੰ
ਅੱਜ ਅਸੀਂ ਜਿੰਨਾ ਹੈ ਜਾਂ ਕੁਛ ਵੀ ਆ ਤੇ ਸੈਂਟਰ ਸਰਕਾਰ ਨੂੰ ਵੀ ਪਤਾ ਹੈ ਕਿ ਇਹ ਸਭ ਕੁਛ ਕਰ ਸਕਦੇ ਨੇ, ਇਹ ਦੁੱਖ ਵੀ ਝੱਲ ਸਕਦੇ ਨੇ ਤੇ ਦੁੱਖ ਦਾ ਜਵਾਬ ਵੀ ਦੇ ਸਕਦੇ ਨੇ। ਮਤਲਬ ਕਿ ਇਹ ਸਹਿਣਸ਼ੀਲਤਾ ਸਾਡੇ 'ਚ ਹੈਗੀ ਆ। ਅਸੀਂ ਛੇਤੀ ਕੀਤਾ ਉਹੋ ਜਿਹਾ ਗਲਤ ਕਦਮ ਸਿੱਖ ਕੌਮ ਨਹੀਂ ਚੁੱਕਦੀ।
ਹੂੰ
ਸਾਹਿਬ ਤੇ ਭਰੋਸਾ ਰੱਖਦੀ ਹੈ, ਪਹਿਲਾਂ ਤੋਂ ਰੱਖਦੀ ਹੈ, ਅੱਜ ਤੱਕ ਵੀ ਸਹਿ ਤੇ ਕਹਿ ਕਸ਼ਟ ਸਹਾਰਦੇ ਆਏ ਨੇ। ਇਹ ਸਾਡੇ ਪਰਿਵਾਰਾਂ 'ਚ ਆ, ਸਾਡੀਆਂ ਮਾਵਾਂ ਨੇ ਗੁੜ੍ਹਤੀ 'ਚ ਹੀ ਆ, ਸਾਡੀਆਂ ਮਾਵਾਂ ਜਿੰਦੇ ਸੁੱਖੇ ਦੀ ਮਾਂ ਨੇ ਜਾ ਕੇ ਗਿੱਧੇ ਪਾਏ ਨੇ, ਭਗਤ ਸਿੰਘ ਦੀ ਮਾਂ ਨੇ ਨਹੀਂ ਪਾਏ। ਇਹ ਸਾਡੀ ਮਿਸਾਲ ਕਾਇਮ ਕਰਕੇ ਗਏ ਨੇ ਉਹ। ਇਹ ਕਰਕੇ ਅਸੀਂ ਸਦਾ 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 ਉਹਨਾਂ ਦਾ ਦੇਣਦਾਰ ਹਾਂ। ਜਨਰਲ ਸਾਹਿਬ ਤੋਂ, ਇਹਨਾਂ ਸਾਹਿਬ ਤੋਂ ਉਹਨਾਂ ਦੀ ਵੱਡੀ ਸ਼ਹੀਦੀ ਆ।
ਇਹ 'ਚ ਕੋਈ ਸ਼ੱਕ ਨਹੀਂ, ਉਹ ਸਾਡੇ ਸਨਮਾਨਯੋਗ ਨੇ। ਅਸੀਂ ਅੱਜ ਜੇ ਹੈਗੇ ਆ ਉਹਨਾਂ ਦੀ ਕਿਰਪਾ ਕਰਕੇ।
ਹੂੰ।
ਮਹਾਰਾਜ ਕਿਰਪਾ ਕਰੇ, ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਦੇਵੇ ਤੇ ਸਾਨੂੰ ਵੀ ਇਹੋ ਜਿਹਾ ਬੰਦਾ ਮਤਲਬ ਕਿ ਬਲ ਬਖਸ਼ੇ ਜਿਹੜਾ ਅਸੀਂ ਵੀ ਸਿੱਖ ਕੌਮ ਦੇ ਲੇਖੇ ਲੱਗ ਸਕੀਏ ਤੇ ਮਾਂ ਬਾਪ ਦਾ ਨਾਂ ਰੋਸ਼ਨ ਕਰ ਸਕੀਏ।
ਬਲ ਹੂੰ। ਹੁਣ ਯਾਦਾਂ ਦੇ ਵਿੱਚ ਹੀ ਨੇ, ਯਾਦਾਂ ਆਉਂਦੀਆਂ ਨੇ ਭਰਾ ਦੀਆਂ।
ਨਹੀਂ, ਯਾਦ ਜੋ ਕਰ ਗਿਆ ਤਾਂ ਯਾਦਾਂ ਉਹਨੂੰ ਹਰ ਮਤਲਬ ਕਿ ਹਰ ਸਿੱਖ ਜਾਂ ਸੰਤਾਂ ਨੂੰ, ਭਾਈ ਅਮਰੀਕ ਸਿੰਘ ਨੂੰ, ਅਠਾਰਾਂ ਸਿੰਘ ਨੂੰ, ਨਾਲ ਦੇ ਸਾਰੇ ਸਾਥੀਆਂ ਨੂੰ, ਸਾਰੇ ਸੰਗਤ ਯਾਦ ਕਰਦੀ ਆ, ਸਾਰੇ ਸਿੱਖ ਕੌਮ ਯਾਦ ਕਰਦੀ ਆ।
ਹੂੰ।
ਜਿਹੜੇ ਮੈਂ ਨਾਂ ਲੈਣੇ ਪੰਜਾਂ ਜਾਂ ਛੇਆਂ ਸ਼ਹੀਦਾਂ ਦੇ, ਜਿਨ੍ਹਾਂ ਨੇ ਬਾਅਦ ਚ ਸੋਧੇ ਨੇ ਲੋਕ, ਜਿਨ੍ਹਾਂ ਨੇ ਜ਼ੁਲਮ ਕੀਤਾ ਹੈ, ਤੇ ਉਹਨਾਂ ਨੂੰ ਹੀ ਲੋਕੀ ਪੂਜਦੇ ਨੇ, ਇਸ ਤਰ੍ਹਾਂ ਪੂਜਦੇ ਨੇ।
ਹੂੰ।
ਸਾਡੇ ਬੜੇ ਸਨਮਾਨਯੋਗ ਨੇ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਜੋ ਕਰਕੇ ਗਏ ਨੇ ਤੇ ਸਾਡਾ ਮਾਰਗਦਰਸ਼ਨ ਨੇ।
ਹੂੰ।
ਅਸੀਂ ਹਮੇਸ਼ਾ ਉਹਨਾਂ ਨੂੰ ਸਿਰ ਮੱਥੇ ਤੇ ਨਮਸਕਾਰ ਕਰਦੇ ਹਾਂ ਤੇ ਸਾਡੇ ਪੂਜਨਯੋਗ ਨੇ। ਠੀਕ ਹੈ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਤੁਹਾਡਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਨਾਲ ਥੋੜ੍ਹਾ ਟਾਈਮ ਦਿੱਤਾ ਕੀਤਾ।
ਜੀ। ਜੀ। ਨਹੀਂ।
ਜਨਰਲ ਹਰਬਖਸ਼ ਨਾਲ ਵੀ ਹੋ ਜਾਣਾ ਸੀ, ਜਿਸ ਤਰ੍ਹਾਂ ਉਹਨਾਂ ਨੇ ਆਰਡਰ ਕੀਤਾ ਹੈ ਕਿ ਬਿਆਸ ਤੋਂ ਪਿੱਛੇ ਬਣਾਉਂਦਾ, ਉਹਨਾਂ ਨੇ ਆਖਾ ਨਹੀਂ ਮੰਨਿਆ, ਹੋ ਸਕਦਾ ਉਹਦੇ ਨਾਲ ਵੀ ਹੋ ਜਾਂਦਾ।
ਹੂੰ।
ਉਹਦੇ ਪ੍ਰਾਈਮ ਮਿਨਿਸਟਰ ਚੰਗਾ ਸੀ ਜਿਹਨੇ ਉਹਦੇ ਆਖਿਆ ਨਹੀਂ ਸਾਨੂੰ ਇਹਨੇ ਪਾਕਿਸਤਾਨ ਦੀ ਲੜਾਈ ਜਿੱਤ ਕੇ ਦਿੱਤੀ ਆ, ਤਾਂ ਉਹਦਾ ਬਚਾਅ ਹੋ ਗਿਆ। ਇਹਨਾਂ ਲੋਕਾਂ ਵੱਲੋਂ ਕੋਈ ਕਸਰ ਨਹੀਂ ਗੀ, ਇਸ ਕਰਕੇ ਇਹਨਾਂ ਨੂੰ ਥੋੜ੍ਹਾ ਸਮਝ ਕੇ ਚੱਲਣਾ ਚਾਹੀਦਾ ਹੈ। ਅਸੀਂ ਸਿੱਖ ਨੇ ਅੱਜ ਤੱਕ ਕਿਸੇ ਮੰਦਰ, ਗੁਰਦੁਆਰੇ, ਮਸਜਿਦ, ਕਿਸੇ ਦਾ ਵੀ ਮੰਦਰ ਦਾ, ਮਸਜਿਦ ਦਾ ਨੁਕਸਾਨ ਕੀਤਾ ਹੈ, ਕਿਸੇ ਦੇ ਜੰਝੂ ਨੂੰ ਹੱਥ ਪਾਇਆ, ਕਿਸੇ ਪੰਡਤ ਨੂੰ ਜਾਂ ਮੰਦਰ ਨੂੰ ਛੇੜਿਆ ਹੈ, ਜਾਂ ਕੋਈ ਉਹੋ ਜਿਹੀ ਗੱਲਬਾਤ ਕੀਤੀ ਹੈ, ਅੱਜ ਤੱਕ ਨਹੀਂ ਇਹਦੇ ਰਿਕਾਰਡ 'ਚ ਹੋਊਗਾ। ਥਰੂ ਆਊਟ ਵਰਲਡ ਸਿੱਖ ਨੇ ਨਹੀਂ ਇਹ ਕੰਮ ਕੀਤਾ। ਇਹ ਜਿੱਥੇ ਵੇਖੋ ਇਹਨਾਂ ਦੇ ਬੰਦੇ ਫੜੇ ਜਾਂਦੇ ਨੇ। ਸੀ I D ਦੇ ਵਿੱਚ ਜਿਹੜਾ ਪਾਕਿਸਤਾਨ ਦੀ ਕਰਦੇ ਉਹਦੇ 'ਚ ਬੀ ਬੀਜੇਪੀ ਦੇ ਆਰ ਐਸ ਐਸ ਦੇ ਬੰਦੇ ਫੜੇ ਜਾਂਦੇ ਨੇ, ਗਾਵਾਂ ਮਾਰਨ ਵਾਲੇ ਇਹਨਾਂ ਦੇ ਬੰਦੇ ਫੜੇ ਜਾਣ ਨੇ। ਹਰ ਪਾਸੇ ਬੜਾ ਗ- ਗਲਤ ਜਿਹਾ ਖਲਾਰਾ ਖਿਲਿਆ, ਇਹ ਨਹੀਂ ਹੋਣਾ ਚਾਹੀਦਾ। ਸਾਡਾ ਇੱਕ ਮੁਲਕ ਆ, ਬੜਾ ਵਿਸ਼ਾਲ ਮੁਲਕ ਆ ਔਰ ਸਾਰੀਆਂ ਕੌਮਾਂ ਦਾ ਅਸੀਂ ਇਕੱਠੇ ਰਹਿੰਦੇ ਆ।
ਹੂੰ।
ਅਸੀਂ ਅਜੇ ਵੀ ਇਕੱਠੇ ਰਹਿਣ ਨੂੰ ਤਿਆਰ ਆ। ਸਾਡੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ।
ਕੀ ਮੰਨਦੇ ਹੋ ਤੁਸੀਂ?
ਅੱਜ ਵੀ ਸਾਡੇ ਸਿੰਘਾਂ ਦੀ ਰਿਹਾਈ ਹੋਣ ਡਈ ਹੈ,
ਜੀ। ਹੂੰ।
ਆਪਣੇ ਸਜ਼ਾ ਕੱਟ ਕੇ, ਦੂਣੀਆਂ ਦੂਣੀਆਂ ਸਜ਼ਾ ਕੱਟ ਕੇ ਤੇ ਫੇਰ ਵੀ ਅੰਦਰ ਜਿਗਰੇ ਨਾਲ ਬੈਠੇ ਨੇ। ਜਿਹੜੇ ਫਾਂਸੀ ਬੰਦੇ ਆਂਦੇ ਸਾਨੂੰ ਦੋ ਫਾਂਸੀ ਦੇ ਦੇਣ ਫਾਂਸੀ, ਅਸੀਂ ਕੋਈ ਮਰਨ ਤੋਂ ਮੁੱਕਣ ਡਏ ਆ ਜਾਂ ਅਸੀਂ ਪਿੱਛੇ ਹਟਣ ਡਏ ਆ? ਤੁਸੀਂ ਤਾਂ ਦਿਲ ਰੱਖੋ, ਤੁਸੀਂ ਤੇ ਆਪਣੀ ਜੁਰਤ ਰੱਖੋ ਕਿ ਅਸੀਂ ਆਹ ਕੁਝ ਕਰ ਸਕਦੇ ਹਾਂ।
ਹੂੰ।
ਹੁਣ ਉੱਤੇ ਸਾਰੇ ਕ੍ਰਾਈਮ ਕ੍ਰਿਮੀਨਲ ਬੰਦੇ ਬੈਠੇ ਨੇ। ਜਿਹੜਾ ਡਿਫੈਂਸ ਹੋਮ ਮਿਨਿਸਟਰ ਆ, ਉਹਦੇ ਉੱਤੇ ਜੱਜਾਂ ਦੇ ਮਰਨ ਦਾ ਆਰੋਪ ਨੇ। ਜਿਹੜੇ ਸੁਬਰਾਮਨ ਸਵਾਮੀ ਦੀ ਸਵਾਮੀ ਦੀਆਂ ਸਟੇਟਮੈਂਟ ਪੜ੍ਹ ਲਓ। ਪ੍ਰਾਈਮ ਮਿਨਿਸਟਰ ਆ, ਉਹਦੇ ਉੱਤੇ ਆਪਣਾ ਗੋਧਰਾ ਕਾਂਡ ਦੇ ਨੇ ਕੇਸ ਆ, ਹਾਈ ਕੋਰਟ ਚੱਲੇ ਦੱਬੇ ਹੋਏ ਨੇ। ਜਿਹੜਾ ਉਹ ਜਿਹਨੇ ਫੈਸਲਾ ਦਿੱਤਾ ਉਹ ਆਈ ਪੀ ਐਸ, ਜਿਹੜਾ I S ਹੈਗਾ, ਆਈ ਪੀ ਐਸ ਆਪਣਾ, ਉਹ ਅੰਦਰ ਦਿੱਤਾ ਆ, ਉਹਦੀ ਕੋਈ ਸੁਣਵਾਈ ਨਹੀਂ।
ਹੂੰ।
ਇਹ ਕਰਕੇ ਕਿੰਨਾ ਕੁ ਚਿਰ ਦੱਬਿਆ ਰਹੂ ਕੰਮ? ਇਸ ਕਰਕੇ ਇਹ ਜੋ ਹੋ ਰਿਹਾ ਮੁਲਕ 'ਚ ਗਲਤ ਹੋ ਰਿਹਾ, ਉਹਦੀ ਅਸੀਂ ਵੱਧ ਤੋਂ ਵੱਧ ਨਿਖੇਧੀ ਕਰਦੇ ਹਾਂ। ਇਹ ਕੁਛ ਨਹੀਂ ਹੋਣਾ ਚਾਹੀਦਾ। ਇਹ ਇੱਕ ਵਿਸ਼ਾਲ ਮੁਲਕ ਆ, ਹਰ ਇੱਕ ਦਾ ਜਿਹਨੂੰ ਹਿੰਦੂਆਂ ਦਾ ਨਹੀਂ ਗਾ। ਜੇ ਹਿੰਦੂਆਂ ਦਾ ਹੁੰਦਾ ਤੇ ਜਦੋਂ ਸੰਤਾਲੀ ਬਣੀ ਉਦੋਂ ਹੀ ਅੱਡ ਕਰ ਲਈ ਵੀ ਸਾਡਾ ਹਿੰਦੂਆਂ ਦਾ ਮੁਲਕ ਹੈ, ਇਹ ਹਿੰਦੁਸਤਾਨ ਹੈ। ਤੇ ਸਿੱਖਾਂ ਨੂੰ ਅੱਡ ਕਰ ਦਿੰਦੇ ਉਦੋਂ ਹੀ, ਜੇ ਮੁਸਲਮਾਨ ਕੀਤੇ ਸਿੱਖਾਂ ਨੂੰ ਨਾਲ ਉਦੋਂ ਹੀ ਅੱਡ ਕਰ ਦਿੰਦੇ।
ਪਰਿਵਾਰ ਨੂੰ ਹੂੰ ਕੀ ਜਾਪਦਾ ਉੱਨੀ ਸੌ ਚੁਰਾਸੀ ਦੇ ਉਸ ਦੌਰ ਦੇ ਵਿੱਚ ਜਦੋਂ ਸੰਤ ਭਿੰਡਰਾਂ ਵਾਲੇ ਦਾ ਸਾਥ ਦਿੱਤਾ ਜਨਰਲ ਜਨਰਲ ਸਾਹਿਬ ਨੇ, ਉਸ ਤੋਂ ਬਾਅਦ ਪਰਿਵਾਰ ਨੂੰ ਵੀ ਤਸੀਹੇ ਝੱਲਣੇ ਪਏ?
ਹਾਂਜੀ, ਵੇਖੋ ਜੀ, ਅਸੀਂ ਘਰੋਂ ਬੇਘਰ ਹੁੰਦੇ, ਸਾਡੇ ਰਿਸ਼ਤੇਦਾਰਾਂ ਨੇ ਮਤਲਬ ਕਿ ਜਨਰਲ ਸਾਹਿਬ ਦੀਆਂ ਫੋਟੋਆਂ ਲਾਤੀਆਂ ਸੀ ਘਰੋਂ, ਤੇ ਜੇ ਕਿਤੇ ਜਾਈਦਾ ਸੀ ਕੋਈ ਸਾਨੂੰ ਰੱਖਣ ਲਈ ਤਿਆਰ ਨਹੀਂ ਹੁੰਦਾ। ਅਸੀਂ ਸਾਨੂੰ ਯਾਰਾਂ ਦੋਸਤਾਂ ਨੇ ਰੱਖਿਆ, ਠੀਕ ਹੈ। ਬਾਜਪੁਰ ਆ, ਮਿੱਕੀ ਕਪੂਰ ਆ, ਉਹਨੇ ਸਾਡਾ ਬੜਾ ਸਾਥ ਦਿੱਤਾ। ਪਵਨ ਜਿੰਦਲ ਆ, ਉਹਨੇ ਦਿੱਤਾ। ਹਾਂਜੀ, ਮਤਲਬ ਕਿ ਰਾਣਾ ਹੈਗਾ ਆਪਣਾ ਮਨੀਸ਼ ਜੀ, ਉਹਨਾਂ ਦਿੱਤਾ।
ਹੂੰ
ਮਤਲਬ ਕਿ ਦੁੱਖ ਸੁੱਖ ਵੇਲੇ ਪੁਲਿਸ ਆਉਂਦੀ ਸੀ ਬਾਹਰੋਂ ਫੜਨ, ਅਸੀਂ ਅੱਗੇ ਪਿੱਛੇ ਹੁੰਦੇ ਹਾਂ ਘਰ, ਸਾਨੂੰ ਉਹਨਾਂ ਨੇ ਪੂਰਾ ਸਾਥ ਦਿੱਤਾ ਕਿ ਇਹੋ ਜਿਹੇ ਬੰਦੇ ਨਹੀਂ ਗੇ। ਤੇ ਕਹਿਣ ਵਾਲੇ ਕਹਿ ਦਿੰਦੇ ਸੀ ਜੰਤ ਜਿਹੜਾ ਹੈ ਜੰਗਲ ਜਾ ਕੇ ਨਾ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੰਦਾ। ਬਹੁਤ ਝੂਠ ਬਹੁਤ ਜ਼ਿਆਦਾ ਕੀਤਾ ਹੈ।
ਤੁਹਾਡੇ ਬਾਰੇ ਵੀ ਬੋਲਿਆ ਜਾਂਦਾ ਸੀ?
ਹਾਂਜੀ, ਬਹੁਤ ਜ਼ਿਆਦਾ। ਯੂਪੀ 'ਚ ਉਦੋਂ ਉੱਤਰਾਖੰਡ ਨਹੀਂ ਸੀ ਬਣਿਆ, ਉਦੋਂ ਸਿਰਫ ਯੂਪੀ ਸੀ।
ਹੂੰ ਤੁਹਾਡੀ ਉਮਰ ਕਿੰਨੀ ਸੀ ਉਸ ਸਮੇਂ?
ਮੇਰੀ ਚਾਲੀ ਕੁ ਸਾਲ ਸੀ।
ਚਾਲੀ ਸਾਲ।
ਹਾਂਜੀ।
ਤੁਸੀਂ ਕਿਸ ਡਿਪਾਰਟਮੈਂਟ 'ਚ ਜੌਬ ਤੇ?
ਨਹੀਂ ਨਹੀਂ, ਮੈਂ ਵਾਹੀ ਕਰਦਾ ਹਾਂ, ਇੱਥੇ ਆਣ ਕੇ ਪੰਜਾਬ 'ਚ ਭੱਠਾ ਕਰਦਾ ਹਾਂ, ਭੱਠਾ ਵੀ ਤੇ ਵਾਹੀ ਵੀ।
ਅੱਛਾ, ਕਿੱਥੇ ਰਹਿੰਦੇ ਸੀ ਪਹਿਲਾਂ?
ਪਹਿਲਾਂ ਬਾਜਪੁਰ ਡਿਸਟ੍ਰਿਕਟ ਊਧਮ ਸਿੰਘ ਨਗਰ, ਪਹਿਲਾਂ ਨੈਣੀਤਾਲ ਦਾ ਸੀ ਡਿਸਟ੍ਰਿਕਟ ਨੈਣੀਤਾਲ, ਫਿਰ ਉੱਤਰਾਖੰਡ ਬਣ ਗਿਆ ਤੇ ਊਧਮ ਸਿੰਘ ਨਗਰ ਬਣ ਗਿਆ।
ਜੀ। ਹੂੰ ਹੂੰ
ਇਹ ਰਾਣਾ ਫਾਰਮ ਸ਼ੂਗਰ ਵਾਲੇ ਆ ਰਾਣਾ ਜੀ, ਅਸੀਂ ਇੱਕੋ ਪਿੰਡ ਦੇ ਹਾਂ ਤੇ ਆਹਮੋ ਸਾਹਮਣੇ ਆ ਸਾਡੇ ਫਾਰਮ ਰਾਣਾ ਸ਼ੂਗਰ ਮਿਲ ਵਾਲਿਆਂ ਦੇ।
ਜੀ। ਇਹ ਕੀ ਸਮਝਦੇ ਹੋ ਤੁਸੀਂ ਸੰਤ ਭਿੰਡਰਾਂ ਵਾਲੇ ਨੂੰ ਜਨਰਲ ਸਾਹਿਬ ਦਾ ਸਾਥ ਮਿਲਣਾ, ਤਜਰਬਾ ਆਰਮੀ ਦਾ ਮਿਲਣਾ ਅਤੇ ਬਲੂ ਸਟਾਰ ਦੇ ਵਿੱਚ ਫਾਇਦਾ ਹੋਇਆ ਉਹਨਾਂ ਦਾ, ਦੋਨਾਂ ਦਾ ਸਾਥ ਮਿਲਣਾ?
ਬਹੁਤ ਇਹ ਜੋ ਕੁਛ ਹੋ ਗਿਆ ਹੈ, ਇਹ ਭਾਈ ਦੀ ਵਜ੍ਹਾ ਕਰਕੇ ਲੜਾਈ ਇਹ ਇੱਕ ਹਿਸਾਬ ਦੀ ਜਿੱਤੀ ਗਈ ਆ, ਜਿਹੜਾ ਅੱਜ ਵੀ ਪਛਤਾਉਂਦੀ ਆ ਸੈਂਟਰ ਗੌਰਮੈਂਟ, ਅਸੀਂ ਜੋ ਕੀਤਾ ਗਲਤ ਹੋਇਆ।
ਲੰਬੇ। ਹੂੰ
ਇੰਦਰਾ ਗਾਂਧੀ ਮਰਨ ਤੱਕ ਪਛਤਾਉਂਦੀ ਹੈ, ਜੋ ਮੇਥੋਂ ਕਰਾਇਆ ਗਿਆ ਗਲਤ ਕਰਾਇਆ ਗਿਆ। ਇਹ ਉਹਨੇ ਦੁਖੀ ਆ ਕਿ ਇਹਨਾਂ ਨੇ ਆਖਿਆ ਇਹ ਦੋ ਤਿੰਨ ਘੰਟੇ ਦਾ ਕੰਮ ਆ, ਇਹਨਾਂ ਕਰਕੇ ਇਹ ਕੰਮ ਗਲਤ ਹੋਇਆ। ਔਰ ਅੰਦਰ ਜਿਹੜਾ ਮੁਕਤੀ ਵਾਹਿਨੀ ਦੇ ਉਹ ਬੜੇ ਮਾਹਰ ਸੀਗੇ, ਜਿਹੜੇ ਗੁਰੀਲਾ ਯੁੱਧ ਦੇ, ਉਹਦੇ ਹਿਸਾਬ ਨਾਲ ਉਹਨਾਂ ਨੇ ਜੋ ਵੀ ਲੜਾਈਆਂ ਲੜੀਆਂ ਔਰ ਜੋ ਉਹਨਾਂ ਦੇ ਥੋੜ੍ਹੇ ਬੰਦਿਆਂ ਨੇ, ਡੇਢ ਸੌ ਬੰਦੇ ਨੇ, ਸਵਾ ਸੌ ਡੇਢ ਸੌ ਬੰਦੇ ਨੇ ਲੜਾਈ ਲੜੀ ਆ, ਉਹ ਕੋਈ ਨਿੱਕੀ ਜਿਹੀ ਗੱਲ ਨਹੀਂ। ਇਹ ਸਾਰਾਗੜ੍ਹੀ ਉਹਦੀ ਲੜਾਈ ਨੂੰ ਹੀ ਮਾਤ ਪਾਉਂਦੀ ਆ ਔਰ ਇੱਕ ਚੰਗੇ ਹਥਿਆਰਾਂ ਨਾਲ ਲੈਸ ਹੋ ਕੇ।
ਤੁਸ ਤੁਸੀਂ ਕਿੱਥੇ ਸੀ ਉਸ ਸਮੇਂ ਜਦੋਂ ਲੜਾਈ ਹੋ ਰਹੀ ਸੀ, ਬਲੂ ਸਟਾਰ ਚੱਲ ਰਿਹਾ ਸੀ?